ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਹੈ ਆਪਾਂ ਕੇਵਲ ਔਰ ਕੇਵਲ ਬਾਦਲਾਂ ਦੀ, ਅਕਾਲੀ ਦਲ ਦੀ। ਸੋ ਅਕਾਲੀ ਦਲ ਪੰਜਾਬ ਵਿੱਚੋਂ ਆਪਣੀ ਹੋਂਦ ਨੂੰ ਖਤਮ ਕਰਦਾ ਜਾ ਰਿਹਾ ਹੈ ਔਰ ਇਹ ਗਾਇਬ ਹੁੰਦਾ ਜਾ ਰਿਹਾ ਹੈ। ਜਿਸ ਤਰ੍ਹਾਂ ਪੰਜਾਬ ਵਿੱਚੋਂ ਗਿਰਝਾਂ ਖਤਮ ਹੋ ਗਈਆਂ, ਚਿੜੀਆਂ ਖਤਮ ਹੋ ਗਈਆਂ, ਕਈ ਚੀਜ਼ਾਂ, ਕਈ ਚਿੜੀ ਜਨੌਰ ਖਤਮ ਹੁੰਦੇ ਜਾ ਰਹੇ ਨੇ, ਉਸੇ ਤਰ੍ਹਾਂ ਅਕਾਲੀ ਦਲ ਦਾ ਖਾਤਮਾ ਹੋ ਰਿਹਾ ਔਰ ਇਹ ਆਪਣੇ ਪਲਾਇਨ ਦੀ ਓਰ ਹੈ। ਜਿਸ ਤਰ੍ਹਾਂ ਇਹਨਾਂ ਨੇ ਲੱਭਣਾ ਨਹੀਂ ਵੀ ਗਏ ਤੇ ਗਏ ਕਿੱਥੇ, ਕਿਉਂਕਿ ਇਹਨਾਂ ਦੀ ਆਪਸੀ ਤਾਲਮੇਲ ਦੀ ਕਮੀ, ਆਪਸੀ ਇਹਨਾਂ ਦੇ ਸੰਗਠਨ ਦੇ ਵਿੱਚ ਸੰਗਠਨ ਦੇ ਇੱਕ ਨੇਤੇ ਦੀ ਔਰ ਸੰਗਠਨ ਨੂੰ ਕਿਵੇਂ ਬੰਨ੍ਹ ਕੇ ਰੱਖਣਾ, ਉਹ ਕਮੀ ਜਿਹੜੀ ਆ ਜੱਗ ਜ਼ਾਹਿਰ ਉਜਾਗਰ ਹੁੰਦੀ ਹੈ। ਸੋ ਇਹ ਪਾਰਟੀ ਦਾ ਜਿਹੜਾ ਹੈ ਪਲਾਨ ਬਿਲਕੁਲ ਹੁਣ ਜਾਇਜ਼ ਹੈ, ਹੋ ਹੀ ਜਾਣਾ ਚਾਹੀਦਾ, ਕਿਉਂਕਿ ਇਹ ਹਮੇਸ਼ਾ ਇੱਕ ਹੀ ਚੀਜ਼ 'ਤੇ ਜਿੱਤਦੀ ਸੀ, ਪੰਥ ਦੀ ਵੋਟ ਲੈ ਕੇ ਔਰ ਪੰਥ ਦੀ, ਸਿੱਖ ਪੰਥ ਦੀ ਨੁਮਾਇੰਦਗੀ ਨੂੰ ਲੈ ਕੇ। ਕਹਿੰਦੇ ਸੀਗੇ ਕਿ ਸਾਡੇ ਤੋਂ ਵੱਡਾ ਸਿੱਖ ਪੰਥ ਦਾ ਕੋਈ ਹਮਾਇਤੀ ਨਹੀਂ, ਹਮਦਰਦ ਨਹੀਂ। ਸੋ ਪਤਾ ਨਹੀਂ ਉਹ ਸਿੱਖ ਹੀ ਭੋਲੇ ਹੁੰਦੇ ਸੀ ਜਾਂ ਉਦੋਂ ਵੱਡੇ ਬਾਦਲ ਦੀ ਕੋਈ ਰਾਜਨੀਤੀ ਇਹੋ ਜਿਹੀ ਸੀ, ਲੋਕ ਵੋਟ ਪਾ ਦਿੰਦੇ ਸੀਗੇ। ਉਹਨਾਂ ਦੇ ਜਾਣ ਤੋਂ ਬਾਅਦ ਹੁਣ ਤਾਂ ਭਾਈ ਪੰਥੀ ਜਾਣ ਚੁੱਕਾ ਹੈ, ਸਿੱਖ ਜਾਣ ਚੁੱਕੇ ਨੇ ਕਿ ਇਹ ਪੰਥਕ ਪਾਰਟੀ ਨਹੀਂ, ਇਹ ਬੰਧਕ ਪਾਰਟੀ ਹੈ। ਇਹ ਆਪਣੇ ਬੰਧਨ ਵਿੱਚ ਬੰਨ੍ਹ ਲੈਂਦੀ ਹੈ ਔਰ ਬੰਧਕ ਇਹਦਾ ਮਤਲਬ ਹੁੰਦਾ ਹੈ ਕਿਸੇ ਨੂੰ ਜਾਂ ਬੰਦੀ ਕਰ ਲੈਣਾ ਜਾਂ ਪਿੰਜਰੇ ਵਿੱਚ ਪਾ ਲੈਣਾ ਜਾਂ ਉਹਨੂੰ ਆਪਣੇ ਬੰਧਨ ਵਿੱਚ ਬੰਨ੍ਹ ਲੈਣਾ ਜਾਂ ਉਹਨੂੰ ਬੰਧਕ ਬਣਾ ਕੇ ਰੱਖਣਾ, ਕੈਦ ਵਿੱਚ ਕਰ ਲੈਣਾ। ਇਹ ਬੰਧਕ ਪਾਰਟੀ ਹੈ, ਪੰਥਕ ਪਾਰਟੀ ਨਹੀਂ। ਜੇ ਇਹ ਪੰਥਕ ਪਾਰਟੀ ਹੁੰਦੀ ਤਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ ਆ ਵਲਟੋਹਾ ਵਰਗੇ ਬੰਦੇ ਨੂੰ, ਇੱਕ ਬਹੁਤ ਹੀ ਘਟੀਆ ਮਾਨਸਿਕਤਾ ਵਾਲੇ ਬੰਦੇ ਨੂੰ ਖੜ੍ਹਾ ਨਾ ਕਰਦੇ। ਉੱਥੋਂ ਹੀ ਇਹਨਾਂ ਦਾ ਪਤਾ ਲੱਗ ਗਿਆ ਸੀ। ਹੌਲੀ ਹੌਲੀ ਇਹਨਾਂ ਨੇ ਜਦੋਂ ਦੇਖਿਆ ਕਿ ਅੰਮ੍ਰਿਤਪਾਲ ਤਾਂ ਹੁਣ ਮੈਦਾਨ ਵਿੱਚ ਆਈ ਗਿਆ, ਫਿਰ ਇਹਨਾਂ ਨੇ ਅੱਗ ਉਬਲਣੀ ਸ਼ੁਰੂ ਕਰੀ ਉਹਦੇ ਖਿਲਾਫ। ਜਿੰਨੀ ਇਹ ਅੱਗ ਕੱਢਦੇ ਰਹੇ, ਜਿੰਨਾ ਇਹ ਬਕਵਾਸ ਕਰਦੇ ਰਹੇ, ਸੁਖਬੀਰ ਬਾਦਲ ਖੁਦ ਬੋਲਿਆ ਕਿ ਇਹ ਜੀਨਾਂ ਪਾਉਂਦਾ ਹੈ, 2 ਸਾਲ ਪਹਿਲਾਂ ਜੀਨਾਂ ਪਾਉਂਦਾ ਸੀ ਇਹ ਔਰ ਪਟੇ ਕੀਤੇ ਹੋਏ ਸੀਗੇ, ਵਾਲ ਕੱਟੇ ਹੋਏ ਸੀਗੇ, ਇਹਨੇ ਅੰਮ੍ਰਿਤ ਵੀ ਨਹੀਂ ਛਕਿਆ, ਐਡੀ ਛੇਤੀ ਕਿੱਥੋਂ ਇਹ ਕਿਹੜਾ ਹੈ, ਕਿਹੜੇ ਹੈਲੀਕਾਪਟਰ 'ਚ ਉਤਰਿਆ ਔਰ ਇਹ ਪੰਥਕ ਕਿਵੇਂ ਹੋ ਗਿਆ? ਸਾਨੂੰ ਇੰਨੇ ਸਾਲ ਹੋ ਗਏ ਪੰਥ ਦੀ ਸੇਵਾ ਕਰਦਿਆਂ ਨੂੰ, ਪੰਥ ਤੋਂ ਸੇਵਾ ਤੁਸੀਂ ਲਈ ਹੈ, ਕੀਤੀ ਕੋਈ ਨਹੀਂ ਔਰ ਕੋਈ ਤੁਹਾਡਾ ਪੰਥ ਦੇ ਉੱਤੇ ਅਹਿਸਾਨ ਨਹੀਂ ਹੈਗਾ। ਐਡੇ ਤੁਸੀਂ ਮਹਾਰਾਜੇ ਰਣਜੀਤ ਸਿੰਘ ਨਹੀਂ ਗੇ। ਉਸ ਤੋਂ ਬਾਅਦ ਇਹ ਵਲਟੋਹਾ ਨੇ ਵੀ ਫਿਰ ਆਪਣੀ ਜ਼ੁਬਾਨ ਜਿਵੇਂ ਦੀ ਇਹਦੀ ਹੈਗੀ ਹੈ, ਸ਼ਰਾਰਤੀ ਬੰਦਾ ਹੈ, ਸ਼ਰਾਰਤੀ ਲੂੰਬੜੀ ਛਾਲਾਂ ਮਾਰ ਮਾਰ ਕੇ ਅੰਗੂਰਾਂ ਨੂੰ, ਗੁੱਛਿਆਂ ਨੂੰ ਪੈਂਦੀ ਰਹੀ, ਜਦੋਂ ਨਹੀਂ ਪਹੁੰਚੇ ਤਾਂ ਕਹਿੰਦੀ ਥੂ ਕੌੜੀ। ਹੁਣ ਇੰਟਰਵਿਊ ਲਈ ਵੀ ਪੱਤਰਕਾਰ ਇਹਨੂੰ ਲੱਭਦੇ ਫਿਰਦੇ ਨੇ ਤੇ ਲੁਕਦਾ ਫਿਰਦਾ। ਸੋ ਇਹਨਾਂ ਦਾ ਇੱਕ ਮਜੀਠੀਆ, ਮਜੀਠੀਏ ਤੋਂ ਪੁੱਛੋ ਕੁਛ ਨਾ, ਉਹਦੀ ਜ਼ੁਬਾਨ ਕਿੱਧਰ ਨੂੰ ਚੱਲੇ, ਕੈਂਚੀ ਵਾਂਗੂ ਚੱਲੀ ਜਾਂਦੀ ਹੈ। ਉਹਨੇ ਵੀ ਕਿਹਾ ਸੀ 10 ਮਿੰਟਾਂ 'ਚ ਸਾਨੂੰ ਦੇ ਦਿਓ ਅੰਮ੍ਰਿਤਪਾਲ, ਅਸੀਂ ਸਹੀ ਕਰ ਦਈਏ। ਸੋ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਇਹਨਾਂ ਨੂੰ ਲੋਕਾਂ ਨੇ ਦਿਖਾ ਤਾ ਕਿ ਪੰਥਕ ਕੌਣ ਨੇ। ਪੰਥਕ ਭਾਈ ਅੰਮ੍ਰਿਤਪਾਲ ਹੈ। ਪੰਥ ਬਾਰੇ ਉਹ ਸੋਚਦਾ ਸੀ, ਉਹ ਗੱਡੀਆਂ ਦਾ, ਟਰਾਂਸਪੋਰਟ ਦਾ ਔਰ ਵਧੀਆ ਸੈਟਲ ਸੀਗਾ, ਉਹਨੂੰ ਪੈਸੇ ਦੀ ਘਾਟ ਨਹੀਂ ਸੀ। ਉਹ ਪੰਥ ਦੀ ਸੇਵਾ ਲਈ ਆ ਗਿਆ, ਸਿੱਖੀ ਜਾਗੀ, ਉਹਨੇ ਅੰਮ੍ਰਿਤ ਛਕ ਲਿਆ। ਪਹਿਲਾਂ ਵਾਲ ਕੱਟੇ ਸੀ ਤਾਂ ਉਹਦੀ ਆਪਣੀ ਜ਼ਿੰਦਗੀ ਸੀ। ਤੇ ਤੁਸੀਂ ਕਿਹੜਾ ਪੰਥਕ ਹੋ ਕੇ ਤੀਰ ਮਾਰਤਾ? ਤੁਸੀਂ ਵੀ ਗਾਤਰੇ ਨਾਮ ਦੇ ਪਾਏ ਨੇ, ਸ਼ਾਮ ਨੂੰ ਲਾਹ ਕੇ ਕਿੱਲੀ ਨਾਲ ਟੰਗਦੇ ਹੋ, ਕੌਲੇ ਕੌਲੇ ਮੀਟ ਦੇ ਖਾਂਦੇ ਹੋ। ਲਾਹਨਤ ਆ ਤੁਹਾਨੂੰ ਇਹੋ ਜਿਹੇ ਪੰਥਕਾਂ ਨੂੰ।
ਸੋ ਇਹਨਾਂ ਦੀ ਅਕਾਲੀ ਦਲ, ਜਿਹਨੂੰ ਲੋਕ ਮਜ਼ਾਕ ਵਿੱਚ ਕਹਿੰਦੇ ਨੇ ਖਾਲੀ ਦਲ, ਉਹ ਖਾਲੀ ਹੈ ਤੇ ਇਹ ਅਕਾਲੀ ਦਲ ਖਾਲੀ ਦਲ ਹੋ ਚੁੱਕਾ ਹੈ। ਇਹਨਾਂ ਦੇ ਪੱਲੇ ਕੁਛ ਨਹੀਂ। ਤੁਸੀਂ ਹੁਣ ਵੇਖ ਹੀ ਲਿਆ, ਇਹਨਾਂ ਨੂੰ ਨਕਾਰਤਾ ਪੰਜਾਬ ਵਿੱਚੋਂ। ਇਹ ਪੰਜਾਬ ਦੀ ਸੱਤਾ ਚੋਂ, ਪੰਜਾਬ ਦੀ ਸਿੱਖ ਮੈਜੋਰਟੀ ਚੋਂ ਬਿਲਕੁਲ ਬਾਹਰ ਹੋ ਚੁੱਕੇ ਨੇ। ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਜਿਵੇਂ ਤਿਵੇਂ ਇਹਨਾਂ ਨੇ ਬੀਬਾ ਹਰਸਿਮਰਤ ਕੌਰ ਨੂੰ ਜਿਤਾ ਕੇ, ਇਹ ਸ਼ੁਕਰ ਕਰਨ ਬਠਿੰਡੇ ਵਾਲਿਆਂ ਦਾ, ਉਹਨਾਂ ਉੱਥੇ ਜਾ ਜਾ ਕੇ ਨੱਕ ਰਗੜਨ ਜਿਨ੍ਹਾਂ ਨੇ ਇਹਨਾਂ ਦੀ ਇੰਨੀ ਕੁ ਇੱਜ਼ਤ ਬਚਾਤੀ ਉਹਨਾਂ ਨੇ, ਨਹੀਂ ਤਾਂ ਇਹਨਾਂ ਦਾ ਬੀਜੇਪੀ ਵਾਂਗੂ ਸੁਪੜਾ ਸਾਫ਼ ਸੀ। ਬੀਜੇਪੀ ਨੇ ਜੇ ਪੰਜਾਬ ਨਾਲ ਮੱਥਾ ਲਾਇਆ ਤਾਂ ਲੈ ਜੇ ਇੱਥੋਂ ਬੋਰੀਆਂ ਭਰ ਕੇ। ਜੇ ਪੰਜਾਬੀਆਂ ਨੂੰ ਕਿਸਾਨਾਂ ਦੀਆਂ ਬੋਰੀਆਂ ਖਾਲੀ ਨੇ, ਜੇ ਉਹਨਾਂ ਦੇ ਹੱਕ ਖਾਲੀ ਨੇ, ਹੱਕਾਂ ਤੋਂ ਵਾਂਝੇ ਨੇ, ਜੇ ਉਹ ਬਾਰਡਰਾਂ 'ਤੇ ਬੈਠੇ ਨੇ, ਤੇ ਪੁੱਤ ਤੁਸੀਂ ਵੀ ਇੱਥੋਂ ਬੋਰੀਆਂ ਭਰ ਕੇ ਨਹੀਂ ਖੜਦੇ ਵੋਟਾਂ ਦੀਆਂ। ਜਿਵੇਂ ਖਾਲੀ ਖਾਲੀ ਆਏ ਸੀ, ਖਾਲੀ ਹੱਥੀਂ ਜਾਓਗੇ। ਸੋ ਬਾਕੀ ਭਾਰਤ ਤੋਂ ਵੋਟਾਂ ਲਈ ਜਾਓ ਦੂਜੇ ਪਾਸੇ ਔਰ ਆਪਣਾ ਰਾਜ ਕਰੀ ਜਾਓ। ਇਹ ਪੰਜਾਬ ਹੈ, ਇਹ ਅਣਖ ਪਿੱਛੇ ਖੜ੍ਹਦਾ ਔਰ ਅਣਖ ਪਿੱਛੇ ਮਰਦਾ। ਸੋ ਉਹ ਬੀਬੀ ਜਿੱਤ ਗਈ ਜਿਵੇਂ ਤਿਵੇਂ, ਹੁਣ ਮਾੜੀ ਮੋਟੀ ਗੱਲ ਕਰਨ ਜੋਗੇ ਹੋ ਗਏ। ਸੋ ਇਹਨਾਂ ਨੂੰ ਮੰਥਨ ਦੀ ਲੋੜ ਵੀ ਨਹੀਂ ਹੈਗੀ, ਇਹਨਾਂ ਨੂੰ ਸਮਝਾਉਣ ਦੀ ਲੋੜ ਵੀ ਨਹੀਂ ਹੈਗੀ, ਬਹੁਤ ਸਮਝਦਾਰ ਨੇ। ਸੋ ਦੋਸਤੋ, ਆਪਣਾ ਇਹ ਜਿਹੜਾ ਫਾਇਦਾ ਲੈ ਗਏ ਪੰਥਕ ਹੋਣ ਦਾ, ਉਹ ਹੁਣ ਲੋਕਾਂ ਨੂੰ ਸਮਝ ਆ ਗਿਆ ਕਿ ਇਹ ਕਿੱਡੇ ਕੁ ਪੰਥਕ ਨੇ। ਹੁਣ ਪੰਥਕ ਭਾਈ ਸਰਬਜੀਤ ਸਿੰਘ, ਭਾਈ ਆਹ ਅੰਮ੍ਰਿਤਪਾਲ ਸਿੰਘ, ਆਉਣ ਵਾਲੇ ਸਮੇਂ ਦੇ ਵਿੱਚ ਵਿਧਾਇਕੀ 'ਚ ਦੇਖਿਓ ਕਿੰਨੇ ਪੰਥਕ ਉੱਠਦੇ ਨੇ। ਇਹਨਾਂ ਦੀ ਇੱਕ ਨਵੀਂ ਜਮਾਤ ਔਰ ਨਵੀਂ ਟੀਮ ਉੱਠੂਗੀ, ਉਹ ਸਾਰੀ ਪੰਥਕ ਹੋਊਗੀ। ਸੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੁਣ ਬਿਲਕੁਲ ਖਾਲੀ ਦਲ, ਇਹਦੇ ਬਾਰੇ ਹੁਣ ਸ਼੍ਰੋਮਣੀ ਕਮੇਟੀਆਂ ਨੂੰ ਸ੍ਰੀ ਅੰਮ੍ਰਿਤਸਰ ਨੂੰ ਸੋਚਣਾ ਚਾਹੀਦਾ, SGPC ਨੂੰ ਸੋਚਣਾ ਚਾਹੀਦਾ ਕਿ ਇਹਦਾ ਕਰਨਾ ਕੀ ਹੈ, ਇਹਦੇ ਵਿੱਚ ਬਦਲਾਅ ਕਰਨ, ਇਹਨਾਂ ਦੇ ਅਸਤੀਫੇ ਲੈਣ, ਅਤੇ ਜੇ ਇਹਨਾਂ ਦੀ ਆਪਣੀ ਘਰ ਦੀ ਹੈ ਤਾਂ ਆਪਣਾ ਜਿਵੇਂ ਮਰਜ਼ੀ ਕਰਨ। ਸੁਖਬੀਰ ਬਾਦਲ ਦੇ ਵੱਸ ਦੀ ਗੱਲ ਨਹੀਂ ਕਿ ਇਹ ਇਸ ਪਾਰਟੀ ਨੂੰ ਚਲਾ ਲੇ ਜਾਂ ਪੰਜਾਬ 'ਤੇ ਮੁੜ ਦੁਬਾਰਾ ਰਾਜ ਕਰ ਲੇ, ਕਿਉਂਕਿ ਜਿਹੜੀ ਇਹ ਭੈੜੀ ਜ਼ਬਾਨ ਇਹਨਾਂ ਨੇ ਮੂੰਹੋਂ ਕੱਢੀ ਹੋਈ ਹੈ ਅੰਮ੍ਰਿਤਪਾਲ ਦੇ ਖਿਲਾਫ, ਸਿੱਖਾਂ ਦੇ ਖਿਲਾਫ ਬੋਲਦੇ ਰਹੇ, 420 ਕਰਦੇ ਰਹੇ। ਹੁਣ ਤੁਸੀਂ ਪੁੱਤ ਚਿੱਟਾ ਲਿਆਂਦਾ, ਸਾਰੇ ਮਾਵਾਂ ਦੇ ਪੁੱਤ ਜਿਹੜੇ ਨੇ, ਸਾਰੇ ਮਾਵਾਂ ਦੇ ਗੱਭਰੂ ਪੁੱਤ ਮਾਰੇ ਜਾ ਰਹੇ ਨੇ ਔਰ ਇਹ ਘਾਟਾ ਪੰਜਾਬ ਦਾ ਕਦੀ ਪੂਰਾ ਨਹੀਂ ਹੋਣਾ। ਔਰ ਤੁਹਾਡਾ ਜਿਹੜਾ ਖਾਲੀ ਜਿਹੜਾ ਮਸ਼ੀਨਾਂ ਦਾ ਡੱਬਾ ਉਹ ਭਰਨਾ ਨਹੀਂ, ਤੁਹਾਡਾ ਵੀ ਖਾਲੀ ਰਹਿਣਾ, ਤੁਹਾਡਾ ਵੀ ਘਾਟਾ ਕਦੀ ਪੂਰਾ ਨਹੀਂ ਹੋਣਾ। ਸੋ ਤੁਸੀਂ ਕੌਮ ਦਾ ਘਾਟਾ ਕੀਤਾ, ਕੌਮ ਹੁਣ ਤੁਹਾਡਾ ਘਾਟਾ ਕਰੂਗੀ। ਅਤੇ ਜਿਹੜੀ ਪੰਥ ਦੀ ਗੱਲ ਹੈ, ਪੰਥ ਆਪਣੇ ਸਹਾਰੇ ਚੱਲੂਗਾ, ਇਹਨੂੰ ਸਾਂਭਣ ਵਾਲੇ ਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਯੋਧੇ ਹੋਰ ਬਹੁਤ ਭੇਜ ਦੂਗਾ। ਸੋ ਵਲਟੋਹੇ ਨੂੰ ਚਾਹੀਦਾ ਕਿ ਜਿਹੜਾ ਆਪਣੀ ਜ਼ਮਾਨਤ ਵੀ ਜ਼ਬਤ ਕਰਾ ਗਿਆ, ਜਿਹੜਾ ਬੰਦਾ ਆਪਣੀ ਕਹਿੰਦਾ ਅਸੀਂ ਵਲਟੋਹਾ ਵਲਟੋਹਾ ਹੋਇਆ ਪਈ ਹੈ, ਉਹ ਆਪਣੀ ਜ਼ਮਾਨਤ ਤੱਕ ਜ਼ਬਤ ਕਰਾ ਗਿਆ। ਸੋ ਇਹੋ ਜਿਹੇ ਬੰਦੇ ਨੂੰ ਜੇ ਮਾੜੀ ਜਿਹੀ ਇੰਨੀ ਕੁ ਵੀ ਇੱਜ਼ਤ ਹੋਵੇ, ਉਹਨੂੰ ਚਿੱਟੀ ਦਾੜ੍ਹੀ ਦੀ ਲਾਜ ਹੋਵੇ, ਤਾਂ ਉਹਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਅਕਾਲੀ ਦਲ 'ਚੋਂ ਹੀ ਦੇ ਦੇਣਾ ਚਾਹੀਦਾ, ਰਾਜਨੀਤੀ 'ਚੋਂ ਦੇ ਦੇਣਾ ਚਾਹੀਦਾ। ਪਰ ਇਹ ਬੇਸ਼ਰਮ ਲੋਕ ਬਹੁਤ ਬੇਸ਼ਰਮ ਹੁੰਦੇ ਨੇ, ਨੀਂਦ ਦੀਆਂ ਗੋਲੀਆਂ ਖਾ ਕੇ 2-4 ਦਿਨ ਇਹਨਾਂ ਨੇ ਕੱਢ ਜਾਣਾ, ਉਦੋਂ ਮੁੜ ਕੇ ਫਿਰ ਇਹਨਾਂ ਨੇ ਜਿਵੇਂ ਬਰਸਾਤੀ ਡੱਡੂ ਬਾਹਰ ਆਉਂਦੇ ਨੇ, ਬਾਹਰ ਆਉਣ ਲੱਗ ਜਾਣਾ। ਸੋ ਪੰਥਕ ਲੀਡਰ ਜੇ ਤੁਸੀਂ ਹੁੰਦੇ ਤਾਂ ਆਹ ਹਾਲ ਨਾ ਹੁੰਦਾ, ਜੇ ਪੰਥਕ ਲੀਡਰ ਤੁਸੀਂ ਵਧੀਆ ਹੁੰਦੇ ਤਾਂ ਸਾਡਾ ਵੀ ਆਹ ਹਾਲ ਨਾ ਹੁੰਦਾ। ਤੁਸੀਂ ਵਧੀਆ ਨੁਮਾਇੰਦਗੀ ਨਹੀਂ ਕੀਤੀ ਅਤੇ ਤੁਸੀਂ ਨਕਾਰੇ ਗਏ। ਹੁਣ ਇੱਥੇ ਨਵੇਂ ਨਵੇਂ ਚਿਹਰੇ ਆਉਣਗੇ, ਨਵੇਂ ਨਵੇਂ ਪੰਥਕ ਲੀਡਰ ਆਉਣਗੇ, ਉਹ ਆਪਣੀ ਵਾਗਡੋਰ ਸਾਂਭ ਲੈਣਗੇ, ਪੰਜਾਬ ਨੂੰ ਬਚਾ ਲੈਣਗੇ। ਤੇ ਤੁਸੀਂ ਆਪਣਾ ਏਸੀਆਂ 'ਚ ਲੇਟੋ, ਆਪਣੇ ਬਿਜ਼ਨਸ ਕਾਰੋਬਾਰ ਬੜਾ ਕੁਝ ਖਰੀਦਿਆ ਹੋਇਆ ਤੁਸੀਂ, ਆਪਣੇ ਉਹਨਾਂ ਬਿਜ਼ਨਸਾਂ 'ਤੇ ਧਿਆਨ ਦਿਓ, ਆਪਣੀ ਹੋਟਲਾਂ 'ਤੇ ਧਿਆਨ ਦਿਓ, ਜ਼ਮੀਨਾਂ 'ਤੇ ਧਿਆਨ ਦਿਓ। ਤੁਸੀਂ ਪੰਜਾਬ ਦੇ ਲੋਕਾਂ ਤੋਂ ਕੀ ਲੈਣਾ? ਪੈਸਾ ਤੁਹਾਡੇ ਕੋਲ ਹੁਣ ਵਾਧੂ ਆ ਗਿਆ, ਗੱਫੇ ਵਾਧੂ ਨੇ, ਔਰ ਆਪਣਾ ਤੁਸੀਂ ਆਨੰਦ ਮਾਣੋ। ਇਹ ਟੈਨਸ਼ਨਬਾਜ਼ੀ 'ਚੋਂ ਤੁਸੀਂ ਨਿਕਲੋ। ਬਾਦਲ ਸਾਹਿਬ, ਛੁੱਟੀਆਂ ਕਰੋ ਇਹਦੀਆਂ, ਇਹ ਅਕਾਲੀ ਦਲ ਨੂੰ ਕਾਟਾ ਮਾਰੋ, ਇਹਨੂੰ ਭੰਗ ਕਰ ਦਿਓ। ਇਹਦੇ ਵਿੱਚ ਇੱਕ ਵੀ ਬੰਦਾ, ਇੱਕ ਬੰਦਾ, ਸੌਰੀ ਮੈਂ ਕਹਿਣ ਲੱਗਾ ਸੀ ਚੱਜ ਦਾ ਨਹੀਂ, ਇੱਕ ਬੰਦਾ ਹੈਗਾ ਚੱਜ ਦਾ। ਜੇ ਉਹ ਬੰਦੇ ਨੂੰ ਪ੍ਰਧਾਨ ਬਣਾਓ, ਉਹ ਬੰਦਾ ਇਹਦੀ ਨੁਮਾਇੰਦਗੀ ਕਰੇ, ਉਹ ਲੀਡਰਸ਼ਿਪ ਨੂੰ ਸਾਰੀ ਨੂੰ ਦੇਖੇ, ਉਹ ਸਾਰੇ ਫੈਸਲੇ ਲਵੇ, ਤਾਂ ਅਕਾਲੀ ਦਲ ਨੂੰ ਇਹ ਨਾ ਸਮਝੋ ਖਤਮ ਹੋ ਗਿਆ, 6 ਮਹੀਨੇ 'ਚ ਹੀ ਫਿਰ ਤੋਂ ਖੜਾ ਹੋ ਜਾਊਗਾ। ਉਹ ਬੰਦਾ ਇਆਲੀ ਹੈ ਲੁਧਿਆਣੇ ਵਾਲਾ। ਸੋ ਇੱਕ ਇਆਲੀ ਤੋਂ ਬਿਨਾਂ ਤੁਹਾਡੀ ਪੂਰੀ ਪਾਰਟੀ ਦੇ ਵਿੱਚ ਦੂਜਾ ਬੰਦਾ ਨਹੀਂ ਜਿਹੜਾ ਕੋਈ ਚੱਜ ਦੀ ਗੱਲ ਕਰਦਾ ਹੋਵੇ, ਹੱਕ ਸੱਚ ਦੀ ਗੱਲ ਕਰਦਾ ਹੋਵੇ, ਪੰਜਾਬ ਦੀ ਗੱਲ ਕਰਦਾ ਹੋਵੇ। ਤੁਸੀਂ ਸਾਰੇ ਨਾ ਮਸ਼ਕਰੀਆਂ ਕਰਦੇ ਹੋ। ਸੋ ਇਆਲੀ ਨੂੰ ਪ੍ਰਧਾਨ ਬਣਾ ਦਿਓ ਤੇ ਅਕਾਲੀ ਦਲ ਦੀ ਹੋਂਦ ਬਚ ਜੂਗੀ, ਨਹੀਂ ਤੇ ਖਤਮ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਔਰ ਜੇ ਬਾਹਲੀ ਵਧੀਆ ਲੱਗੀ ਹੈ ਤੇ ਇਹਨੂੰ ਸਬਸਕ੍ਰਾਈਬ ਵੀ ਕਰ ਦਿਓ। ਜੇ ਹੋਰ ਵਧੀਆ ਲੱਗੀ ਹੈ ਤੇ ਅੱਗੇ ਗਾਂਹ ਨੂੰ ਸ਼ੇਅਰ ਕਰ ਦਿਓ। ਨਹੀਂ ਨਹੀਂ ਕਰਨਾ ਤਾਂ ਵੀ ਕੋਈ ਗੱਲ ਨਹੀਂ, ਇੱਕ ਮਾੜਾ ਜਿਹਾ ਲਾਈਕ ਹੀ ਕਰ ਦਿਓ। ਧੰਨਵਾਦ ਸਭ ਦਾ।